ਜਿਹੜੀ 5 ਮੈਂਬਰੀ ਕਮੇਟੀ ਦੀ ਅਗਵਾਈ ਦੇ ਵਿੱਚ ਜਾਂ ਉਹਦੀ ਨਿਗਰਾਨੀ ਦੇ ਹੇਠ ਬਣ ਰਿਹਾ ਨਵਾਂ ਅਕਾਲੀ ਦਲ ਹੈ, ਉਹਦੇ ਬਾਰੇ 'ਚ। ਔਰ 2 ਦਿਨਾਂ ਤੋਂ ਵਿੱਚੋਂ ਕੁਝ ਚਰਚਾਵਾਂ ਚੱਲਦੀਆਂ ਸੀ ਇਸ ਪੱਧਰ ਦੀਆਂ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਟਵੀਟ ਆ ਗਿਆ ਸੀ, ਫਿਰ ਉਹਨਾਂ ਦਾ ਮਨ ਮਨੌਤੀ ਦੀ ਗੱਲ ਆ ਗਈ ਸੀ, ਬਾਕੀ ਚੀਜ਼ਾਂ ਸੀ। ਇਹਦੇ ਚ ਇੰਟਰਸਟਿੰਗ ਗੱਲ ਇਹ ਹੈ ਕਿ ਇਸ ਮੀਟਿੰਗ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਵੀ ਖੁਦ ਸ਼ਾਮਲ ਸੀ, 4 ਕਮੇਟੀ ਮੈਂਬਰ ਵੀ ਸ਼ਾਮਲ ਸੀ, ਬਾਕੀ ਹੋਰ ਮਹੱਤਵਪੂਰਨ ਲੀਡਰ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਭਾਵੇਂ ਉਹ ਸੁਧਾਰ ਲਹਿਰ ਨਾਲ ਸੀ ਜਾਂ ਹੋਰ ਨਵੇਂ ਲੀਡਰ ਜਿਹੜੇ ਆਏ ਇਸ ਦੇ ਦੌਰਾਨ, ਮੈਂਬਰਸ਼ਿਪ ਦੇ ਦੌਰਾਨ, ਉਹ ਸਾਰੇ ਸ਼ਾਮਲ ਸੀ। ਉਹ ਸਾਰਿਆਂ ਦੇ ਵਿੱਚ ਇੱਕ ਚਰਚਾ, ਜਿਹੜੇ ਥੋੜੇ ਬਹੁਤ ਵਖਰੇਵੇਂ ਜਾਂ ਕਿਸ ਲੈਵਲ ਦੀ ਗੱਲ ਹੋਣੀ ਸੀ, ਉਹਨਾਂ ਤੇ ਚਰਚਾ ਹੋਈ। ਤੇ ਦੂਜੀ ਗੱਲ, ਉਸ ਇਜਲਾਸ ਦੇ ਵਿੱਚ ਕਿਹੋ ਜਿਹੇ ਮਤੇ ਲਿਆਉਣੇ ਨੇ ਤੇ ਉਹ ਮਤਿਆਂ ਦੇ ਵਿੱਚੋਂ ਕਿਸ ਲੈਵਲ ਦੀ ਅਪਰੋਚ ਕੀ ਹੋਏਗਾ, ਕੀ ਨਹੀਂ ਹੋਏਗਾ, ਉਹ ਸਾਰੀਆਂ ਚੀਜ਼ਾਂ ਤੇ ਕਹਿੰਦੇ ਨੇ ਸਹਿਮਤੀ ਬਣ ਗਈ ਹੈ। ਔਰ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਉਹ ਪ੍ਰਧਾਨ ਹੋਣਗੇ ਜਿਹੜਾ ਨਵਾਂ ਅਕਾਲੀ ਦਲ ਆਏਗਾ। ਤੇ ਉਹਦੇ ਚ ਇੱਥੋਂ ਤੱਕ ਵੀ ਹੋ ਗਿਆ ਕਿ ਸਗੋਂ ਜਿਹੜੇ ਦੋ ਨਾਮ ਚੱਲਦੇ ਨੇ, ਅਕਾਲੀ ਦਲ ਦੀ ਇੱਕ ਟ੍ਰੈਡੀਸ਼ਨ ਇਹ ਹੁੰਦੀ ਹੈ ਕਿ ਜੇ 2 ਜਾਂ 3 ਜਿਹੜੇ ਨਾਮ ਹੋਣ, ਉਹ ਕਹਿੰਦੇ ਨੇ ਇੱਕ ਤੋਂ ਨਾਮ ਪ੍ਰਪੋਜ਼ ਕਰਾ ਦਿਓ, ਦੂਜਾ ਨਾਮ ਤਾਇਦ ਕਰ ਦੇਗਾ। ਇੱਕ ਹੋਰ ਅਕਾਲੀ ਦਲ ਜਿਹੜਾ ਚੱਲ ਰਿਹਾ ਸੀਗਾ ਪਹਿਲਾਂ, ਜਿਹਨੇ ਇਸੇ ਕਮੇਟੀ ਦੇ ਨਾਲ ਆਏ ਆ, ਅਕਾਲੀ ਦਲ 1920, ਰਵੀ ਇੰਦਰ ਸਿੰਘ ਨੇ ਵੀ ਆਪਣੇ ਆਪ ਨੂੰ ਇਸੇ ਮੈਂਬਰਸ਼ਿਪ ਦੇ ਨਾਲ ਪਹਿਲਾਂ ਤੋਂ ਹੀ ਚਲਾਇਆ ਹੋਇਆ ਤੇ ਪਹਿਲਾਂ ਤੋਂ ਮੀਟਿੰਗਾਂ ਦੇ ਵਿੱਚ ਵੀ ਸ਼ਾਮਲ ਹੁੰਦੇ ਰਹੇ ਨੇ, ਕਹਿੰਦੇ ਨੇ ਉਹ ਵੀ ਇਹਦੇ ਚ ਸ਼ਾਮਲ ਸੀ। ਇਹਦਾ ਮਤਲਬ ਅਕਾਲੀ ਦਲ 1920 ਆਪਣੇ ਆਪ ਹੀ ਇਸ ਦੇ ਵਿੱਚ ਇੱਕ ਮਰਜ ਹੋ ਜਾਏਗਾ, ਇੱਕ ਨਵਾਂ ਗਰੁੱਪ ਉਸ ਪੱਧਰ ਦੇ ਉੱਤੇ ਜਾ ਕੇ। ਤੇ ਕਿਹਾ ਇਹ ਜਾ ਰਿਹਾ ਕਿ ਜਿਹੜੀ ਇੱਕ ਓਵਰਆਲ ਮਤਲਬ ਬਿਹਤਰ ਮਾਹੌਲ ਦੇ ਵਿੱਚ ਸਹਿਮਤੀ ਹੋ ਗਈ ਹੈ ਔਰ ਗਿਆਨੀ ਹਰਪ੍ਰੀਤ ਸਿੰਘ ਨਾਲ ਵੀ ਸਾਰੀ ਡਿਟੇਲ ਚਰਚਾ ਹੋ ਗਈ ਹੈ ਤੇ ਉਹ ਸਹਿਮਤੀ ਤੱਕ ਪਹੁੰਚ ਗਏ ਨੇ। ਤਾਇਦ ਕਰਨਾ, ਤਾਇਦ ਮਜੀਦ ਕਰਨਾ ਤੇ ਨਾਮ ਪ੍ਰਪੋਜ਼ ਕਰਨ ਤੱਕ ਗੱਲਾਂ ਹੋ ਗਈਆਂ ਨੇ। ਤੇ ਬੀਬੀ ਸਤਵੰਤ ਕੌਰ ਧਾਰਮਿਕ ਖੇਤਰ ਦੇ ਜਿਹੜੀ ਕੋਈ ਕੌਂਸਲ ਜਾਂ ਜੋ ਵੀ ਉਹਨੂੰ ਨਾਮ ਦਿੱਤਾ ਜਾਏਗਾ ਉਸ ਪੱਧਰ ਦੇ ਉੱਤੇ ਹੋਣਗੇ ਉਹਦੇ ਇੰਚਾਰਜ। ਔਰ ਇਹ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਜ਼ਰੂਰ ਹੋ ਰਹੀ ਹੈ ਇਸ ਅਕਾਲੀ ਦਲ ਵੱਲੋਂ ਜਿਹੜਾ 5 ਮੈਂਬਰੀ ਕਮੇਟੀ ਦੀ ਸੁਪਰਵਿਜ਼ਨ 'ਚ ਹੈ ਕਿ ਸਾਡਾ ਅਕਾਲੀ ਦਲ ਜਿਹੜਾ ਹੈ ਉਹਦੇ 'ਚ ਧਾਰਮਿਕ ਸਾਈਡ ਜਿਹੜੀ ਹੈ ਉਹ ਮੇਨ ਹੋਏਗੀ ਤੇ ਪੋਲੀਟੀਕਲ ਸਾਈਡ ਜਿਹੜੀ ਹੈ ਉਹ ਧਰਮ ਦੇ ਅਸੂਲਾਂ ਦੇ ਮੁਤਾਬਕ ਤੇ ਉਹਦੀ ਦੇਖ ਰੇਖ ਦੇ ਵਿੱਚ ਜ਼ਿਆਦਾ ਚੱਲੇਗੀ। ਹੁਣ ਇਹ ਅਮਲੀ ਜ਼ਿੰਦਗੀ ਦੇ ਵਿੱਚ ਕਿਵੇਂ ਹੁੰਦਾ ਹੈ, ਇਹ ਤੋਂ ਪਹਿਲਾਂ ਮੀਰੀ ਪੀਰੀ ਦਾ ਸਿਧਾਂਤ ਕਹਿੰਦਾ ਤਾਂ ਇਹੀ ਹੈ ਕਿ ਧਰਮ ਦੇ ਅਸੂਲਾਂ ਦੇ ਮੁਤਾਬਕ, ਭਾਵ ਇੱਕ ਅਖਲਾਕੀ ਕਦਰਾਂ ਕੀਮਤਾਂ ਤੇ ਆਧਾਰਿਤ ਸਿਆਸਤ ਕਰਨੀ ਹੈ। ਮੌਜੂਦਾ ਸਿਆਸਤ ਦੇ ਖਲ ਜਗੜ ਦੇ ਵਿੱਚ ਇੱਕ ਕਦਰਾਂ ਕੀਮਤਾਂ ਤੇ ਆਧਾਰਿਤ ਸਿਆਸਤ ਦਾ ਤਰਜ਼ੇ ਅਮਲ ਕਿਵੇਂ ਸਪੂਰ ਚੜ੍ਹੇਗਾ, ਕਿਸ ਢੰਗ ਨਾਲ ਜਦੋਂ ਪ੍ਰੈਕਟਿਸ ਦੇ ਵਿੱਚ ਆਏਗਾ, ਚੱਲੇਗਾ, ਇਹ ਉਹ ਤੋਂ ਬਾਅਦ ਦੇਖਣ ਦਾ ਸਵਾਲ ਹੈ। ਪਰ ਹਜੇ ਉਹਨਾਂ ਦੇ ਰਿਵਾਈਵਲ ਦਾ ਸਵਾਲ ਇੱਥੋਂ ਤੱਕ ਇਹ ਨਜ਼ਰ ਆਇਆ। ਦੂਸਰੀ ਗੱਲ ਇੱਕ ਇਹ ਵੀ ਸਾਹਮਣੇ ਆਈ ਹੈ ਕਿ ਭਾਈ ਗੁਰਦਾਸ ਦੇ ਹਾਲ ਦੇ ਵਿੱਚ ਜਿੱਥੇ ਉਹ ਸਾਫ਼ ਸਫਾਈ ਕਰਾਉਣ ਲੱਗੇ ਸੀ, ਕਹਿੰਦੇ ਸੀ ਉਸ ਹਾਲ ਦੇ ਵਿੱਚ ਪਹਿਲਾਂ ਵੀ ਕਿਤੇ ਮਤਲਬ ਅਨਾਜ ਵੀ ਪਿਆ ਹੋਇਆ ਤੇ ਸਫਾਈ ਵੀ ਉਸ ਪੱਧਰ ਦੇ ਉੱਤੇ ਨਹੀਂ ਸੀਗੀ, ਤੇ ਪਹਿਲਾਂ ਤੋਂ ਹੀ ਉਹਨਾਂ ਨੂੰ ਲੱਗ ਰਿਹਾ ਸੀ ਕਿ ਕੁਝ ਮਾਹੌਲ ਉਹੋ ਜਿਹਾ ਨਹੀਂ ਹੈ ਸਾਫ ਸੁਥਰਾ ਜਿਸ ਲੈਵਲ ਦੇ ਉੱਤੇ ਚਲੋ ਕੀਤੀ ਜਾ ਸਕੇ ਇਜਲਾਸ ਜਾਂ ਬਾਕੀ। ਪਰ ਅੱਜ ਇੱਕ ਨਵੀਂ ਗੱਲ ਜਿਹੜੀ ਇੱਕ ਐਡੀਸ਼ਨਲ ਹੋ ਗਈ, ਐਡੀਸ਼ਨਲ ਇਹ ਹੋ ਗਈ ਕਿ ਜਿਹੜੇ ਦਰਬਾਰ ਸਾਹਿਬ ਦੇ ਮੈਨੇਜਰ ਨੇ ਭਗਵੰਤ ਸਿੰਘ ਧੰਗੇੜਾ ਹੋਣੀ, ਉਹਨਾਂ ਨੇ ਮੈਸੇਜ ਦਿੱਤਾ ਉਹਨਾਂ ਨੂੰ ਕਿ ਤੁਸੀਂ ਇੱਕ ਗੱਲ ਜ਼ਰੂਰ ਹੈ ਕਿ ਤੁਹਾਡੇ ਆਪਣੇ ਹਾਲ ਦੇ ਵਿੱਚ ਜਿਹੜਾ ਤੁਸੀਂ ਇਜਲਾਸ ਕਰੋਗੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ, ਔਰ ਇਹ ਉੱਪਰੋਂ ਸਾਰੇ ਕਿਤੇ ਇੱਕ ਬੈਕਗ੍ਰਾਉਂਡ ਵੀ ਹੈ ਤੇ ਤੁਸੀਂ ਉੱਪਰੋਂ ਹੁਕਮ ਵੀ ਹੈ। ਦੂਜੀ ਗੱਲ ਇਹ ਵੀ ਕਹੀ ਗਈ ਕਿ ਜਿਹੜਾ ਇਜਲਾਸ ਹੈ ਉਹ ਇਜਲਾਸ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਅਕਾਲੀ ਦਲ ਬਾਦਲ ਨੇ ਵੀ ਕੀਤਾ ਸੀ, ਉਹਨਾਂ ਨੇ ਵੀ ਨਹੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ। ਤੇ ਕੁਝ ਲੋਕ ਇਹ ਵੀ ਇਸੇ ਕਰਕੇ ਉਹਨਾਂ ਨੇ ਇਹ ਕਿਹਾ ਕਿ ਜੀ ਜਗ੍ਹਾ ਹੀ ਨਵੀਂ ਉਹਨਾਂ ਨੂੰ ਫਿਰ ਅਡਾਪਟ ਕਰਨੀ ਪਈ ਹੈ। ਉਹਨਾਂ ਨੇ ਬੁਰਜ ਅਕਾਲੀ ਫੂਲਾ ਸਿੰਘ ਜਿਹੜੀ ਦਰਬਾਰ ਸਾਹਿਬ ਕੰਪਲੈਕਸ ਤੋਂ ਬਾਹਰ ਹੈ, ਇੱਧਰ ਬੱਸ ਅੱਡੇ ਦੇ ਨੇੜੇ ਜਿਹੜੀ ਆਉਂਦਿਆਂ ਨੂੰ ਜਿਹੜੀ ਇੱਕ ਪਾਰਕਿੰਗ ਹੈ ਵੱਡੀ, ਤੇ ਉਹਦੇ ਨੇੜੇ ਬੁਰਜ ਅਕਾਲੀ ਫੂਲਾ ਸਿੰਘ, ਉੱਥੇ ਹੀ ਇਹਨਾਂ ਦਾ ਇਜਲਾਸ ਕਰਨ ਦਾ ਫੈਸਲਾ ਕੀਤਾ ਗਿਆ, ਕਿਉਂਕਿ ਇਹਨਾਂ ਦਾ ਤਰਕ ਸੀਗਾ ਕਿ ਨਹੀਂ ਜੀ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨਾ। ਪਰ ਕੁਝ ਲੋਕਾਂ ਦਾ ਇਹ ਵੀ ਕਹਿਣਾ ਜਿਹੜੇ ਜਾਣਕਾਰ ਉਸ ਪੱਧਰ ਦੇ ਉੱਤੇ ਨੇ ਕਿ ਜਿਹੜੇ ਇਸ ਕੰਪਲੈਕਸ ਦੇ ਵਿੱਚ ਜਿਹੜਾ ਦਰਬਾਰ ਸਾਹਿਬ ਦਾ ਕੰਪਲੈਕਸ ਹੈ ਉਸ ਦੇ ਵਿੱਚ ਚਾਹੇ ਤੇਜਾ ਸਿੰਘ ਸਮੁੰਦਰੀ ਹਾਲ ਹੋਵੇ ਚਾਹੇ ਬਾਕੀ ਦਾ, ਤੇ ਉੱਥੇ ਨਾਰਮਲੀ ਪ੍ਰਕਾਸ਼ ਕੀਤਾ ਵੀ ਨਹੀਂ ਜਾਂਦਾ, ਕਿਉਂਕਿ ਕਾਰਨ ਇਹ ਹੈ ਕਿ ਉਹਨਾਂ ਨੂੰ ਗੁਰੂ ਰਾਮਦਾਸ ਦੇ ਕੰਪਲੈਕਸ ਦੇ ਹਿੱਸਾ ਹੀ ਮੰਨਿਆ ਜਾਂਦਾ ਕਿ ਦਰਬਾਰ ਸਾਹਿਬ ਅੰਦਰ ਹੈ ਹੀ ਹੈ, ਤੇ ਉਹਨਾਂ ਨੂੰ ਹੀ ਸੰਬੋਧਨ ਕਰਕੇ ਜੋ ਵੀ ਚੀਜ਼ ਹੁੰਦੀ ਹੈ ਉਸ ਢੰਗ ਦੇ ਨਾਲ ਜਦੋਂ 24 ਘੰਟੇ ਉੱਥੇ ਕੀਰਤਨ ਪ੍ਰਵਾਹ ਚੱਲਦਾ ਸਾਰਾ ਕੁਝ ਹੈ, ਉਹ ਵੀ ਇੱਕ ਦਲੀਲ ਦਿੱਤੀ ਗਈ ਹੈ ਵੈਸੇ। ਪਰ ਇਸ ਗਰੁੱਪ ਨੇ ਬਿਲਕੁਲ ਇਹ ਕਿਹਾ ਕਿ ਜੀ ਸਾਨੂੰ ਪਹਿਲਾਂ ਦੱਸਣਾ ਚਾਹੀਦਾ ਸੀ, ਸਾਨੂੰ ਮੌਕੇ ਤੇ ਕੋਈ ਜਗ੍ਹਾ ਕਰਨੀ ਪੈ ਰਹੀ ਹੈ ਤੇ ਇਹ ਚੀਜ਼ਾਂ ਨਾਲ ਸਾਡਾ ਬੜਾ ਜਿਹੜਾ ਪ੍ਰਬੰਧਾਂ ਦੇ ਵਿੱਚ ਬਾਕੀ ਹੈ। ਔਰ ਜਿਹੜੇ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਮੈਨੇਜਰ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਹਾਂ ਇਹ ਗੱਲ ਹੈਗੀ ਹੈ, ਕਿਉਂਕਿ ਪਹਿਲਾਂ ਵੀ ਉਹਨਾਂ ਦੇ ਹੁੰਦੇ ਇਹ ਨਹੀਂ ਹੋਇਆ ਪ੍ਰਕਾਸ਼ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਵੀ। ਤੇ ਦੂਜੀ ਗੱਲ ਇਹ ਹੈ ਕਿ ਇਹਨਾਂ ਦਾ ਅਸੀਂ ਬਾਕੀ ਲੰਗਰ ਪਾਣੀ ਦਾ ਹੋਰ ਸਾਰਾ ਇੰਤਜ਼ਾਮ ਕਰਨ ਦੀ ਜ਼ਿੰਮੇਵਾਰੀ ਉਠਾਈ ਸੀਗੀ, ਬਾਕੀ ਜਗ੍ਹਾ ਹੁਣ ਉਹਨਾਂ ਨੇ ਬਦਲ ਲਈ ਹੈ। ਜਗ੍ਹਾ ਇਹਨਾਂ ਨੇ ਵੀ ਆਪ ਕਨਫਰਮ ਕੀਤੀ ਹੈ, ਜਿਹੜੀ ਪੰਜ ਮੈਂਬਰੀ ਕਮੇਟੀ ਦੇ ਨੁਮਾਇੰਦੇ ਉੱਥੇ ਸਾਫ਼ ਸਫਾਈ ਕਰਾ ਰਹੇ ਸੀਗੇ, ਉਹਦੇ ਚ ਪੀਰ ਮੁਹੰਮਦ ਹੋਣੀ ਵੀ ਸੀ ਤੇ ਬਾਕੀ ਹੋਰ ਸੱਜਣ, ਤੇ ਉਹ ਹੁਣ ਜਗ੍ਹਾ ਹੁਣ ਅਜਲਾਸ ਇਹਦਾ ਮਤਲਬ ਜਿਹੜਾ 11 ਤਰੀਕ ਦਾ ਹੋਏਗਾ ਉਹ ਬੁਰਜ ਅਕਾਲੀ ਫੂਲਾ ਸਿੰਘ ਦੇ ਉੱਥੇ ਇਮਾਰਤ ਦੇ ਵਿੱਚ ਹੋਏਗਾ, ਉਸ ਬੁਰਜ ਦੇ ਵਿੱਚ ਹੋਏਗਾ ਜਿਹੜਾ ਉੱਥੇ ਹਾਲ ਹੈ। ਪਰ ਜਿਹੜੀ 11 ਮੈਂਬਰੀ ਕਮੇਟੀ ਦਾ ਜਾਂ ਪੰਜ ਮੈਂਬਰੀ ਕਮੇਟੀ ਦਾ ਤੇ ਦੂਜੀ ਲੀਡਰਸ਼ਿਪ ਦੀ ਇੱਕ ਸਹਿਮਤੀ ਤਾਲਮੇਲ ਦੇ ਕੁਐਸਚਨ ਨੇ ਜਿਹੜੇ ਥੋੜ੍ਹੇ ਥੋੜ੍ਹੇ ਕਿਤੇ ਚੱਲਦੇ ਸੀ ਕਿ ਪੰਜ ਮੈਂਬਰੀ ਅਲੱਗ ਤਰ੍ਹਾਂ ਸੋਚਦੀ ਹੈ ਤੇ ਜਿਹੜੇ ਹੋਰ ਵੱਡੇ ਲੀਡਰ ਨੇ ਸੀਨੀਅਰ ਉਹ ਹੋਰ ਤਰ੍ਹਾਂ ਸੋਚਦੇ ਨੇ, ਉਹ ਇੱਕ ਸਵਾਲ ਵੀ ਕਿਸੇ ਹੱਦ ਤੱਕ ਹੱਲ ਹੋਇਆ ਨਜ਼ਰ ਆ ਰਿਹਾ।
ਤੇ ਇੱਕ ਗੱਲ ਇਹ ਹੈ ਕਿ ਉਹਨਾਂ ਦਾ ਜਿਹੜਾ ਪੋਲੀਟੀਕਲ ਏਮ ਹੈ, ਪੋਲੀਟੀਕਲ ਮੈਸੇਜ ਹੈ, ਉਹ ਕਹਿੰਦੇ ਨੇ ਇੱਕ ਮਤੇ ਦੇ ਰੂਪ ਦੇ ਵਿੱਚ ਹੀ ਆਏਗਾ। ਤੇ ਇਹ ਅਕਾਲੀ ਦਲ ਦਾ ਸੰਭਵ ਹੈ ਕਿ ਜਿਹੜਾ ਅਨੰਦਪੁਰ ਸਾਹਿਬ ਦਾ ਮਤਾ ਹੈ, ਜਿਹਦੇ ਤੇ ਬਕਾਇਦਾ ਧਰਮ ਯੁੱਧ ਮੋਰਚੇ ਦੇ ਦੌਰਾਨ ਕੁਰਬਾਨੀਆਂ ਹੋਈਆਂ, ਬੜੇ ਗ੍ਰਿਫਤਾਰੀਆਂ ਹੋਈਆਂ, ਸਾਰਾ ਜਿਹੜਾ ਮੋਰਚਾ ਲੱਗਿਆ ਉਸ ਲੈਵਲ ਦੇ ਉੱਤੇ, ਉਹ ਉਸ ਨੇਚਰ ਦਾ, ਉਸ ਤਰ੍ਹਾਂ ਦਾ ਲਗਭਗ ਇੱਕ ਮਤਾ ਜਿਹੜਾ ਪੋਲੀਟੀਕਲ ਗੋਲ ਵਾਲਾ ਉਸ ਕਿਸਮ ਦਾ ਆਉਣ ਦੀ ਸੰਭਾਵਨਾ ਹੈ ਇਸ ਮਾਮਲੇ 'ਚ। ਉਹ ਮਤਾ ਹੀ ਅਕਾਲੀ ਦਲ ਦੇ ਲੈਵਲ ਦੇ ਉੱਤੇ ਇੱਕ ਉਹਨਾਂ ਦਾ ਪੋਲੀਟੀਕਲ ਏਜੰਡੇ ਦੇ ਰੂਪ ਦੇ ਵਿੱਚ ਬਣ ਜਾਏਗਾ। ਤੇ ਇੱਕ ਹੋਰ ਕਹਿੰਦੇ ਨੇ ਕਿ ਜਿਹੜੀ ਝੁੰਦਾ ਕਮੇਟੀ, ਕਿਉਂਕਿ ਬੜੇ ਅੰਦਰੋਂ ਪਹਿਲਾਂ ਵੀ ਇਹ ਆਵਾਜ਼ ਸੀ, ਅਕਾਲੀ ਦਲ ਦੇ ਵਰਕਰਾਂ ਦੀ ਆਵਾਜ਼ ਸੀ, ਇਕਬਾਲ ਸਿੰਘ ਝੁੰਦਾ ਉਹਨਾਂ ਦੀ ਅਗਵਾਈ 'ਚ ਜਿਹੜੀ ਕਮੇਟੀ ਬਣਾਈ ਸੀ, ਸੁਖਬੀਰ ਸਿੰਘ ਬਾਦਲ ਉਹਨਾਂ ਨੇ ਆਪ ਬਣਾਈ ਸੀ। ਉਹ ਜਦੋਂ 100 ਦੇ ਕਰੀਬ ਹਲਕਿਆਂ ਦੇ ਵਿੱਚ ਵਿਚਰ ਕੇ ਉਹਨੇ ਇੱਕ ਰਿਪੋਰਟ ਤਿਆਰ ਕੀਤੀ ਸੀ, ਵਰਕਰਾਂ ਦੀਆਂ ਭਾਵਨਾਵਾਂ ਦਾ ਸਵਾਲ ਕਿ ਅਕਾਲੀ ਦਲ ਕਿਉਂ ਹਾਰ ਰਿਹਾ, ਲੋਕਾਂ ਦਾ ਮੋਹ ਭੰਗ ਕਿਉਂ ਹੋ ਰਿਹਾ, ਇਹਦੇ ਕਾਰਨ ਕੀ ਨੇ, ਉਹਨਾਂ ਨੂੰ ਦੂਰ ਕੀਤਾ ਜਾਵੇ। ਉਹਨਾਂ ਦੇ ਵਿੱਚ ਇੱਕ ਰਿਪੋਰਟ ਆਈ ਜਿਹਨੂੰ ਝੁੰਦਾ ਕਮੇਟੀ ਦੇ ਨਾਂ ਨਾਲ ਉਹ ਪ੍ਰਸਿੱਧ ਹੋਈ ਹੈ, ਤੇ ਉਹ ਅਕਾਲੀ ਦਲ ਦੀ ਕੋਰ ਕਮੇਟੀ ਨੇ ਪ੍ਰਵਾਨ ਵੀ ਕਰ ਲਈ ਸੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ, ਪਰ ਉਹਦਾ ਕੁਝ ਲਾਗੂ ਨਹੀਂ ਕੀਤਾ। ਇੱਕੋ ਹੀ ਚੀਜ਼ ਲਾਗੂ ਕੀਤੀ ਸੀ ਇਹਨਾਂ ਨੇ ਚੱਲਦੇ ਚਲਾਉਂਦੇ ਇਸ ਟਕਰਾਅ ਦੇ ਦੌਰਾਨ ਹੀ, ਉਹ ਸੀਗਾ ਕਿ ਇੱਕ ਪਾਰਲੀਮਾਨੀ ਬੋਰਡ ਬਣਾ ਲਿਆ ਸੀ ਜਿਹੜਾ ਕਾਫੀ ਦੇਰ ਤੋਂ ਨਹੀਂ ਸੀ ਵਿੱਚ ਤੋਂ ਹਟਾਤਾ ਸੀਗਾ। ਪਰ ਉਹ ਝੁੰਦਾ ਕਮੇਟੀ ਦੀ ਰਿਪੋਰਟ ਪ੍ਰਵਾਨ ਕਰਨ ਤੋਂ ਬਾਅਦ ਕੋਰ ਕਮੇਟੀ 'ਚ ਅੱਜ ਕੱਲ੍ਹ ਅਕਾਲੀ ਦਲ ਬਾਦਲ 'ਚ ਉਹਦਾ ਨਾਂ ਨਹੀਂ ਲਿਆ ਜਾ ਰਿਹਾ ਉਸ ਪੱਧਰ ਦੇ ਉੱਤੇ ਜਾ ਕੇ। ਇਹ ਜਿਹੜਾ ਅਕਾਲੀ ਦਲ ਨਵਾਂ ਬਣਨ ਜਾ ਰਿਹਾ, ਇਹਦੇ 'ਚ ਕਿਹਾ ਜਾ ਰਿਹਾ ਕਿ ਝੁੰਦਾ ਕਮੇਟੀ ਦੀ ਰਿਪੋਰਟ ਨੂੰ ਵੀ ਐਜ ਏ ਮਤੇ ਦੇ ਤੌਰ ਤੇ ਰਿਸੀਵ ਕਰਕੇ ਉਹਨੂੰ ਲਾਗੂ ਕਰਨ ਦਾ ਜਿਹੜਾ ਇੱਕ ਤਹੱਈਆ ਜਾਂ ਉਹਨੂੰ ਲਾਗੂ ਕਰਨ ਦੀ ਇੱਕ ਪ੍ਰਤੀਬੱਧਤਾ, ਇੱਕ ਕਮਿਟਮੈਂਟ ਕੀਤੀ ਜਾਏਗੀ। ਝੁੰਦਾ ਕਮੇਟੀ 'ਚ ਬੁਨਿਆਦੀ ਤੌਰ ਦੇ ਉੱਤੇ ਕੀ ਸੀ? ਇੱਕ ਇਹੀ ਸੀ ਕਿ ਜਿਹੜਾ ਪ੍ਰਧਾਨ ਹੈ, ਪ੍ਰਧਾਨ ਪਹਿਲਾਂ ਤਾਂ ਸਾਰਿਆਂ ਨੂੰ ਖੈਰ ਅਸਤੀਫੇ ਦੇਣ ਦੀ ਗੱਲ ਸੀ, ਸੀਨੀਅਰ ਲੀਡਰਸ਼ਿਪ ਨੂੰ ਸਮੇਤ ਸੁਖਬੀਰ ਸਿੰਘ ਬਾਦਲ ਪ੍ਰਧਾਨ ਦੇ ਤੌਰ ਦੇ ਉੱਤੇ, ਔਰ ਉਦੋਂ ਬਾਅਦ ਇਹ ਸੀ ਕਿ ਪ੍ਰਧਾਨ ਬਣਾਇਆ ਜਾਣਾ ਚਾਹੀਦਾ, ਇਲੈਕਟਡ ਹੋਣਾ ਚਾਹੀਦਾ। ਦੂਜੀ ਗੱਲ ਇਹ ਸੀ ਕਿ ਹੇਠਾਂ ਤੋਂ ਹੀ ਜਿਹੜੀ ਚੋਣ ਹੋਣੀ ਚਾਹੀਦੀ ਹੈ, ਨਾਮਜ਼ਦਗੀਆਂ ਬੰਦ ਕਰਨੀਆਂ ਚਾਹੀਦੀਆਂ। ਇਹ ਵੀ ਇੱਕ ਗੱਲ ਆ ਰਹੀ ਹੈ ਕਿ ਜੇ ਪ੍ਰਧਾਨ ਚੋਣ ਹੀ ਨਾ ਲੜੇ ਤੇ ਚੀਫ ਮਿਨਿਸਟਰ ਦਾ ਕੈਂਡੀਡੇਟ ਅਲੱਗ ਹੋਵੇ, ਪ੍ਰਧਾਨ ਅਲੱਗ ਹੋਵੇ, ਤਾਂ ਕਿ ਜਥੇਬੰਦੀ ਉਸ ਤਰੀਕੇ ਨਾਲ ਚੱਲਦੀ ਰਹੇ, ਜਿਹੜਾ ਅਕਾਲੀ ਦਲ ਦੇ ਸ਼ੁਰੂ ਤੋਂ ਲੈ ਕੇ ਇੱਕ ਵਿਚਾਰ ਚੱਲਦਾ ਰਿਹਾ। ਜਥੇਦਾਰ ਟੌਹੜਾ ਨੇ ਇੱਕ ਵਾਰ ਕਿਹਾ ਸੀ ਕਿ ਐਕਟਿੰਗ ਪ੍ਰਧਾਨ ਲਾ ਲਓ, ਉਦੋਂ ਬਾਅਦ ਉਹ ਜਿਹੜਾ ਉਦੋਂ ਬੜਾ ਵੱਡਾ ਬਖੇੜਾ ਖੜਾ ਹੋ ਗਿਆ ਸੀ, ਅਕਾਲੀ ਦਲ ਹੀ ਦੋ ਬਣ ਗਏ ਸੀਗੇ। ਤੇ ਇਸੇ ਢੰਗ ਦੇ ਨਾਲ ਕਿਉਂਕਿ ਉਹਨਾਂ ਨੇ ਪ੍ਰਵਾਨ ਨਹੀਂ ਕੀਤਾ, ਉਹਨਾਂ ਨੂੰ ਲੱਗਿਆ ਕਿ ਪ੍ਰਕਾਸ਼ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਚੈਲੰਜ ਕਰ ਰਹੇ ਨੇ ਸ਼ਾਇਦ। ਹੁਣ ਸੁਖਬੀਰ ਸਿੰਘ ਬਾਦਲ ਨੇ ਅਸਤੀਫੇ ਵੇਲੇ ਜ਼ਰੂਰ ਵਰਕਿੰਗ ਪ੍ਰਧਾਨ ਭੁੰਦੜ ਉਹਨਾਂ ਨੂੰ ਬਣਾਇਆ ਸੀਗਾ, ਤੇ ਉਦੋਂ ਬਾਅਦ ਫੇਰ ਟੇਕ ਓਵਰ ਕਰ ਲਿਆ ਤੇ ਭੁੰਦੜ ਹੋਣੀ ਸਕੱਤਰ ਜਨਰਲ ਨੇ।
ਝੁੰਦਾ ਕਮੇਟੀ ਇਹ ਵੀ ਕਹਿੰਦੀ ਹੈ ਕਿ ਐਸਜੀਪੀਸੀ ਨੂੰ ਇੱਕ ਆਜ਼ਾਦ ਹਸਤੀ ਦੇ ਤੌਰ ਦੇ ਉੱਤੇ ਉਹਦੀ ਉਹ ਪੁਰਾਣੀ ਜਗ੍ਹਾ ਮਿਲਣੀ ਚਾਹੀਦੀ ਹੈ। ਜਿਹੜਾ ਚੈੱਕ ਐਂਡ ਤੇ ਬੈਲੈਂਸ ਦਾ ਮਾਮਲਾ ਹੈ, ਵਿਧੀ ਵਿਧਾਨ ਜਥੇਦਾਰਾਂ ਦਾ ਬਣੇ ਤੇ ਇਹ ਜਿਹੜੀਆਂ ਵੱਡੀਆਂ ਸੰਸਥਾਵਾਂ ਨੇ ਇਹ ਇੱਕ ਦੂਜੇ ਤੇ ਚੈੱਕ ਦਾ ਕੰਮ ਕਰਨ, ਇਹ ਮਤਾ ਵੀ ਉਸ ਲੈਵਲ ਦੇ ਉੱਤੇ ਆਉਣ ਦੀ ਸੰਭਾਵਨਾ ਹੈ। ਔਰ ਜਿਹੜੇ ਵੀ ਓਵਰਆਲ ਫੈਸਲੇ ਹੋਣਗੇ, ਇੱਕ ਕੌਂਸਲ ਬਣੇ, ਪੰਥਕ ਤਾਲਮੇਲ ਕੌਂਸਲ ਕਹੋ ਉਹਨੂੰ ਜਾਂ ਜੋ ਵੀ ਨਾਮ ਦਿਓ, ਉਹਦੇ ਤੇ ਸਾਰੇ ਮੇਨ ਸੀਨੀਅਰ ਲੀਡਰਸ਼ਿਪ ਬੈਠ ਕੇ, ਜਿਹਦੇ ਬਾਕੀ ਵੀ ਹਿੱਸਾ ਹੋਣਗੇ ਤੇ ਉਹਦੇ ਸ਼ਾਇਦ ਇੰਚਾਰਜ ਦੇ ਤੌਰ ਤੇ ਬੀਬੀ ਸਤਵੰਤ ਕੌਰ ਹੋਵੇ, ਤੇ ਬੈਠ ਕੇ ਫੈਸਲੇ ਲਏ ਜਾਇਆ ਕਰਨਗੇ ਜਿਹੜੇ ਬਾਕੀ ਦੇ ਪੰਥਕ ਮਾਮਲਿਆਂ ਦੇ ਵਿੱਚ ਹੋਣਗੇ। ਔਰ ਇਸੇ ਢੰਗ ਦੇ ਨਾਲ ਜਿਹੜੀ ਡੈਮੋਕ੍ਰੇਸੀ ਦਾ ਕੁਐਸਚਨ ਹੈ, ਅੰਦਰੂਨੀ ਜਮਹੂਰੀਅਤ ਜਿਵੇਂ ਝੁੰਦਾ ਕਮੇਟੀ ਦੀ ਹੈ, ਕੋਈ ਪ੍ਰਧਾਨ ਦੋ ਟਰਮਾਂ ਤੋਂ ਵੱਧ ਨਾ ਰਹੇ, ਲਗਾਤਾਰ ਦੋ ਟਰਮਾਂ ਤੱਕ ਕਾਫੀ ਹੈ, ਤੇ ਬਾਕੀ ਜਿਹੜੀ ਸਿਲੈਕਸ਼ਨ ਆਫ ਕੈਂਡੀਡੇਟ ਹੋਏਗੀ ਉਹ ਕੈਂਡੀਡੇਟ ਬਕਾਇਦਾ ਪਾਰਲੀਮਾਨੀ ਬੋਰਡ ਜਾਂ ਉਹਦੇ ਰਾਹੀਂ ਹੇਠੋਂ ਰਿਕਮੈਂਡ ਹੋ ਕੇ ਆਉਣ, ਉਹਨਾਂ ਨੂੰ ਕੈਂਡੀਡੇਟ ਬਣਾਇਆ ਜਾਏ, ਇਹ ਸਾਰਾ ਕੁਝ ਹੈ। ਇਹਦੇ ਨਾਲ ਹੀ ਜਿਹੜਾ ਅਗਲਾ ਸਵਾਲ ਹੈ, ਜਿਹੜਾ ਹੁਣ ਇਜਲਾਸ ਹੋਣ ਤੋਂ ਬਾਅਦ ਉਹਨਾਂ ਸਾਹਮਣੇ ਚੈਲੰਜ ਖੜਾ ਹੈ, ਤਰਨਤਾਰਨ ਦੀ ਚੋਣ ਇਹ ਨਵੇਂ ਅਕਾਲੀ ਦਲ ਲਈ ਖੜੀ ਹੋਏਗੀ। ਦੂਜੀ ਗੱਲ, ਪਹਿਲਾ ਇਕੱਠ 11 ਅਗਸਤ ਤੋਂ ਬਾਅਦ 20 ਅਗਸਤ ਦਾ ਸੰਤ ਲੌਂਗੋਵਾਲ ਦੀ ਜਿਹੜੀ ਬਰਸੀ ਸਮਾਗਮ ਹੋਏਗਾ, ਉਹਦੇ ਤੇ ਇੱਕ ਸ਼ਕਤੀ ਪ੍ਰਦਰਸ਼ਨ ਵੀ ਹੋਏਗਾ ਤੇ ਨਵੀਂ ਬਣੀ ਪੋਲੀਟੀਕਲ ਪਾਰਟੀ ਦੇ ਬੈਨਰ ਤੇ ਜਿਹੜੇ ਇੱਕ ਨਵਾਂ ਵੱਡਾ ਫੰਕਸ਼ਨ ਹੋਏਗਾ ਜਨਤਕ ਤੌਰ ਦੇ ਉੱਤੇ, ਉਹ ਵੀ ਦੇਖਿਆ ਜਾਏਗਾ ਕਿ ਜਿਹੜਾ ਕਿਸ ਲੈਵਲ ਦੀ ਮੁਹਿੰਮ ਹੁਣ ਚੱਲੂਗੀ ਇਸ ਪੱਧਰ ਦੇ ਉੱਤੇ ਗਰਾਊਂਡ ਤੇ, ਜਿਹੜੇ ਜਦੋਂ ਅਕਾਲੀ ਦਲਾਂ ਦਾ ਦੌਰ ਵਿਚਰੇਗਾ ਆਪਸ ਦੇ ਵਿੱਚ ਸਿਆਸਤ ਦੇ ਵਿੱਚ, ਨਿਰੋਲ ਸਿਆਸੀ ਭਾਸ਼ਣ ਵੀ ਉੱਥੇ ਕਿਉਂਕਿ ਹੋਣਗੇ, ਉਸੇ ਕਰਕੇ ਹੁਣ ਤੱਕ ਤਾਂ ਉਹ ਇੱਕ ਪੋਲੀਟੀਕਲ ਸਟਰਕਚਰ ਨਹੀਂ ਸੀ, ਪੋਲੀਟੀਕਲ ਢਾਂਚਾ ਨਹੀਂ ਸੀ। ਇਹ ਗੱਲ ਬਿਲਕੁਲ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਪੋਲੀਟੀਕਲੀ ਵੀ ਤੇ ਆਪਣੀ ਗੱਲ ਕਹਿਣ ਦੇ ਲਈ ਵੀ ਤੇ ਵਿਰੋਧੀਆਂ ਨੂੰ ਜਵਾਬ ਦੇਣ ਲਈ ਵੀ ਹਾਜ਼ਰ ਜਵਾਬੀ ਤੇ ਉਸ ਲੈਵਲ ਦੀ ਤਾਂ ਗੱਲ, ਕਿਉਂਕਿ ਇਸ ਜਿਹੜਾ ਗਰੁੱਪ ਹੈ ਇਹਦੀ ਟੋਟਲ ਕੰਪੇਨ ਜਿਹੜੀ ਚੱਲੀ ਹੈ ਮੈਂਬਰਸ਼ਿਪ ਦੀ, ਇਹਦੇ ਚੋਂ ਨਾਲ ਰਹੇ ਤੇ ਸਾਰੇ ਜਗ੍ਹਾ ਆਪ ਜਾ ਕੇ ਬੋਲਦੇ ਵੀ ਰਹੇ ਨੇ, ਜਿਹੜਾ ਸਖਤ ਅਟੈਕ ਕਰਦੇ ਰਹੇ ਨੇ, ਲਗਭਗ ਉਹ ਮੇਨਲੀ ਅਟੈਕ ਕਰਦੇ ਰਹੇ ਨੇ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਸਿਆਸਤ ਦੇ ਉੱਤੇ। ਹੁਣ ਪ੍ਰਧਾਨਗੀ ਤੋਂ ਬਾਅਦ ਕੀ ਹੋਏਗਾ ਤੇ ਦੂਜੇ ਪਾਸਿਓਂ ਵੀ ਚੈਲੰਜ ਆਏਗਾ। ਇਹ ਗੱਲ ਇਹ ਜ਼ਰੂਰ ਹੋਏਗੀ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਪ੍ਰਧਾਨ ਬਣਨਾ ਅਕਾਲੀ ਦਲ ਦੀ ਸਿਆਸਤ ਦੇ ਵਿੱਚ ਇੱਕ ਪਾਸਿਓਂ ਇੱਕ ਨਵੇਕਲੀ ਗੱਲ ਹੋਏਗੀ, ਕਿਉਂਕਿ ਜਿਹੜੀਆਂ ਮਤਲਬ ਜਾਤਾਂ ਨੂੰ ਇਤਿਹਾਸਕ ਤੌਰ ਦੇ ਉੱਤੇ ਸੋ ਕਾਲਡ ਤਥਾਕਥਿਤ ਨੀਵੀਆਂ ਜਾਤਾਂ ਕਿਹਾ ਜਾਂਦਾ, ਉਹਨਾਂ ਦੇ ਵਿੱਚੋਂ ਪ੍ਰਧਾਨ ਅਕਾਲੀ ਦਲ ਦਾ ਇਲੈਕਟਡ ਹੋ ਕੇ ਕੋਈ ਇੰਨੀ ਮੈਂਬਰਸ਼ਿਪ ਤੋਂ ਬਾਅਦ ਆਏਗਾ ਤਾਂ ਇੱਕ ਨਵਾਂ ਵਰਤਾਰੇ ਦੇ ਤੌਰ ਦੇ ਉੱਤੇ ਦੇਖਿਆ ਜਾਏਗਾ। ਨੋਮੀਨੇਟਡ ਨਹੀਂ, ਚੁਣ ਕੇ ਜਿਹੜਾ ਪ੍ਰਧਾਨ ਆਏਗਾ ਸਵੀਕਾਰ ਕਰਨ ਦੇ ਮਾਮਲੇ ਦੇ ਵਿੱਚ, ਇਹ ਇੱਕ ਨਵੇਕਲਾਪਨ ਜ਼ਰੂਰ ਹੈ, ਉਹ ਹਾਲਾਤ ਦੇ ਵਿੱਚੋਂ ਕਿਸ ਢੰਗ ਨਾਲ ਸਾਹਮਣੇ ਆਉਂਦਾ। ਤੇ ਦੂਸਰੇ ਪਾਸੇ ਜਿਹੜੀ ਬੀਬੀ ਸਤਵੰਤ ਕੌਰ ਵੀ ਜੇ ਧਾਰਮਿਕ ਉਸ ਮਾਮਲੇ ਦੇ ਵਿੱਚ ਰਹੇਗੀ, ਹਾਲਾਂਕਿ ਬੀਬੀ ਜਗੀਰ ਕੌਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਨੇ, ਪਰ ਜਿਹੜਾ ਪਰਮਾਨੈਂਟ ਕਿ ਇੱਕ ਕੌਂਸਲ ਦੀ ਗੱਲ ਬਣਦੀ ਹੈ ਜਾਂ ਕੋਈ ਤਾਲਮੇਲ ਕਮੇਟੀ ਬਣਦੀ ਹੈ, ਜੇ ਉਹਦੇ ਹੈੱਡ ਦੇ ਤੌਰ ਦੇ ਉੱਤੇ ਵੀ, ਤਾਂ ਇੱਕ ਵੂਮਨ ਇੰਪਾਵਰਮੈਂਟ ਦਾ ਸਵਾਲ ਹੈ, ਜਿਹੜਾ ਔਰਤ ਦਾ ਕੁਐਸਚਨ ਹੈ ਕਿ ਉਹ ਚੀਫ ਉਹ ਹੈੱਡ ਕਰੇਗੀ, ਉਹ ਵੀ ਆਪਣੇ ਆਪ ਦੇ ਵਿੱਚ ਇਹ ਦੋ ਗੱਲਾਂ ਜ਼ਰੂਰ ਨਿਵੇਕਲੀਆਂ ਹੋਣਗੀਆਂ ਇਸ ਨਵੀਂ ਉਹਦੇ ਚ। ਬਾਕੀ ਦੇ ਜਿਹੜੇ ਐਲੀਗੇਸ਼ਨ ਜਾਂ ਹੋਰ ਕਾਊਂਟਰ ਐਲੀਗੇਸ਼ਨ ਵੀ ਲੱਗਣੇ ਹੀ ਨੇ, ਗਿਆਨੀ ਹਰਪ੍ਰੀਤ ਸਿੰਘ ਤੇ ਵੀ ਲੱਗ ਰਹੇ ਨੇ, ਵਿਰੋਧੀ ਧਿਰ ਲਾ ਰਹੀ ਹੈ, ਹੋਰ ਤਾਂ ਕਈ ਧਿਰਾਂ ਲਾ ਰਹੀਆਂ ਨੇ ਕਿ ਜੀ ਉਹਨਾਂ ਦੇ ਸੰਬੰਧ ਉੱਪਰ ਵੀ ਚੰਗੇ ਨੇ RSS ਨਾਲ ਜਾਂ ਬਾਕੀਆਂ ਨਾਲ ਸੰਬੰਧ ਨੇ, BJP ਨਾਲ ਸੰਬੰਧ ਨੇ, ਬਾਕੀ ਦੇ ਨੇ। ਇਹ ਚੀਜ਼ਾਂ ਤਾਂ ਜਦੋਂ ਪੋਲਿਟਿਕਸ 'ਚ ਆ ਜਾਓਗੇ ਤਾਂ ਜਥੇਦਾਰੀ ਦੇ ਤੌਰ ਦੇ ਉੱਤੇ ਤਾਂ ਭਾਵੇਂ ਘੱਟ ਲੱਗਣ, ਪਰ ਉਦੋਂ ਜ਼ਿਆਦਾ ਲੱਗਣਗੀਆਂ। ਹੁਣ ਸਵਾਲ ਇਹ ਪੈਦਾ ਹੋਏਗਾ ਕਿ BJP ਨਾਲ ਕੀ ਦੋਨਾਂ ਗਰੁੱਪਾਂ ਦੇ ਵਿੱਚੋਂ ਇਹ ਤਾਲਮੇਲ ਕਰਨ ਵਾਲਾ ਪਾਸਾ ਜ਼ਿਆਦਾ ਭਾਰੂ ਰਹੇਗਾ ਜਾਂ ਦੋਨੇ ਗਰੁੱਪਾਂ ਦੇ ਵਿੱਚੋਂ ਫਿਰ ਜਿਹੜੀ ਪੰਥਕ ਸਿਆਸਤ ਹੈ ਉਹਨੂੰ ਐਡਰੈਸ ਕਰਦੇ ਹੋਏ ਇੱਕ ਲਾਈਨ ਕੱਢਣ ਦੀ ਗੱਲ ਜ਼ਿਆਦਾ ਆਏਗੀ। ਔਰ ਜੇ ਦੋਨਾਂ ਦੀ ਖਾਹਿਸ਼ BJP ਨਾਲ ਕੋਈ ਅਲਾਇੰਸ ਬਣਾਉਣ ਦੇ ਵਿੱਚ ਵੱਲ ਚੱਲੇਗੀ ਤਾਂ ਲਾਜ਼ਮੀ ਹੈ BJP ਦੇ ਹੱਥ 'ਚ ਦੋਨਾਂ ਪਾਸੋਂ ਲੱਡੂ ਹੋਣਗੇ, ਉਹ ਦੇਖੇਗੀ ਅਜਮਾ ਅਜਮਾ ਕੇ, ਜਿਹੜਾ ਕੋਈ ਧਿਰ ਲੱਗੂਗੀ ਉਹਨੂੰ ਉਹਨਾਂ ਨਾਲ ਉਹ ਕਰਨ ਦੀ ਟਰਾਈ ਕਰਨਗੇ। ਇਸ ਕਰਕੇ ਅਕਾਲੀ ਸਿਆਸਤ ਤੇ BJP ਨਾਲ ਜਿਹੜਾ ਇੱਕ ਗੱਠਜੋੜ ਦਾ ਕੁਐਸਚਨ ਹੈ, ਓਨਾ ਚਿਰ ਇਹ ਗੱਠਜੋੜ ਹੈ ਕਿਉਂਕਿ congress ਨਾਲ ਦਰਬਾਰ ਸਾਹਿਬ ਤੇ ਹਮਲੇ ਤੋਂ ਬਾਅਦ ਤੇ ਦਿੱਲੀ ਦੇ ਵਿੱਚ ਜਿਹੜੇ ਸਿੱਖ ਨਸਲਕੁਸ਼ੀ ਦਾ ਜਿਹੜਾ ਮਾਮਲਾ ਉਹਦੇ ਤੋਂ ਬਾਅਦ ਪਰਮਾਨੈਂਟ ਵਰਕਾ ਪਾੜਿਆ ਹੋਇਆ। ਹਾਲਾਂਕਿ ਬਹੁਤ ਕੁਝ ਅੱਗੇ ਲੰਘ ਗਿਆ ਚੀਜ਼ਾਂ ਦੇ ਵਿੱਚ, ਕਿ ਇਸ ਗੱਲ ਨੂੰ ਰੀਥਿੰਕ ਕਰਨ ਕੇ ਜਿਹੜੀਆਂ ਘੱਟ ਗਿਣਤੀਆਂ ਦੇ ਤੌਰ ਤੇ ਇਹ ਹੁੰਦਾ ਕਿ ਘੱਟ ਗਿਣਤੀਆਂ ਦਾ ਕੋਈ ਪੱਕਾ ਮਿੱਤਰ ਤੇ ਪੱਕਾ ਅਲਾਇੰਸ ਦਾ ਸਵਾਲ ਨਹੀਂ ਹੁੰਦਾ, ਉਹ ਆਪਣੇ ਇੰਟਰਸਟ ਲਈ ਆਪਸ਼ਨਾਂ ਰੱਖਦੀਆਂ ਨੇ, ਕਿ ਉਹ ਥਾਟ ਵੀ ਚੱਲੇਗਾ ਮਤਲਬ ਸਿੱਖਾਂ ਦੇ ਅੰਦਰ, ਪੰਥਕ ਸਿਆਸਤ ਦੇ ਅੰਦਰ ਕਿ ਅੱਗੇ ਨੂੰ ਕਰਨਾ ਜਾਂ ਕੀ ਕਰਨਾ ਜਾਂ ਨਹੀਂ ਕਰਨਾ, ਇਹ ਸਾਰੀਆਂ ਚੀਜ਼ਾਂ ਵੀ ਦੇਖਣ ਵਾਲੀਆਂ ਹੋਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਪਰ ਕਿਉਂਕਿ ਜਦੋਂ ਇੱਕ ਪੋਲੀਟੀਕਲ ਡਿਸਕਸ਼ਨ ਹੋਏਗੀ, ਵਿਚਾਰਧਾਰਾ ਡਿਸਕਸ਼ਨ ਹੋਏਗੀ, ਹੁਣ ਇਹ ਗੱਲ ਵੀ ਚੱਲਣੀ ਹੈ ਕਿਉਂਕਿ ਸੁਖਬੀਰ ਸਿੰਘ ਬਾਦਲ ਹੋਣੀ ਕਹਿ ਰਹੇ ਨੇ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਜੋ ਕਹਿਤਾ ਜੀ, ਦੇਖੋ ਅਸੀਂ ਤਾਂ ਅਕਾਲ ਤਖਤ ਦੀ ਉਹ ਮੰਨਦੇ ਹਾਂ, ਉਹਨਾਂ ਨੇ ਅਕਾਲ ਤਖਤ ਤੋਂ ਹੀ ਅਰਦਾਸ ਕਰਕੇ ਕਹਿੰਦੇ ਨੇ ਮੋਰਚਾ ਲਾਵਾਂਗੇ 1 ਸਤੰਬਰ ਨੂੰ। ਹੁਣ ਇਹ ਦੌੜ ਵੀ ਹੋਏਗੀ ਕਿ ਕੌਣ ਅਕਾਲ ਤਖਤ ਦੀ ਮੰਨਦਾ ਹੈ। ਜਿਹੜੀ ਪੰਜ ਮੈਂਬਰੀ ਕਮੇਟੀ ਨੂੰ ਕਿਹਾ ਜਾਂਦਾ ਹੈ ਕਿ ਇਨਡਾਇਰੈਕਟਲੀ ਕਿਹਾ ਗਿਆ ਕਿ ਅਕਾਲ ਤਖਤ ਸਾਹਿਬ ਦਾ ਨਾਂ ਨਾ ਵਰਤੋ, ਤੇ ਉਹਨਾਂ ਨੇ ਜੇ ਕੌਂਸਲ ਹੀ ਉਹੀ ਜਿਹੀ ਬਣਾ ਲਈ ਧਾਰਮਿਕ ਸੈਟਅਪ ਦੇ ਕੇ ਉਹਦਾ ਕੁੰਡਾ ਇੱਧਰ ਹੋਏਗਾ, ਤਾਂ ਕਿਹੜੀ ਗੱਲ ਨੂੰ ਜ਼ਿਆਦਾ ਮਾਨਤਾ ਮਿਲੇਗੀ ਇਹ ਸਾਰੇ ਮਾਮਲੇ ਦੇ ਵਿੱਚ, ਸੰਗਤ ਦੇ ਤੌਰ ਤੇ ਵੀ ਔਰ ਈਵਨ ਅਕਾਲ ਤਖਤ ਸਾਹਿਬ ਦੇ ਬਾਕੀ ਦੇ ਜਿਹੜਾ ਇੱਕ 2 ਦਸੰਬਰ ਦਾ ਹੁਕਮਨਾਮਾ ਉਹ ਕੌਣ ਸਮਝੇਗਾ, ਜਿਹੜਾ ਪਰਿਭਾਸ਼ਾ ਉਹਦੀ ਹੈ ਕਿ ਇਹ ਪੰਜ ਮੈਂਬਰੀ ਕਮੇਟੀ ਦੀ ਕੱਟੀ ਗਈ ਮੈਂਬਰਸ਼ਿਪ ਚੋਂ ਉਪਜਿਆ ਅਕਾਲੀ ਦਲ ਜ਼ਿਆਦਾ ਪ੍ਰਵਾਨ ਕਰ ਰਿਹਾ ਜਾਂ ਸੁਖਬੀਰ ਸਿੰਘ ਬਾਦਲ।